Khadur Sahib ਤੋਂ ਮੈਂਬਰ ਪਾਰਲੀਮੈਂਟ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਵੱਡੇ ਭਰਾ Harpreet Singh ਹੁਣਾਂ ਦੀ ਗ੍ਰਿਫਤਾਰੀ ਹੋਈ ਹੈ। ਕਿਸ ਹਾਲਾਤਾਂ ਦੇ ਵਿੱਚ ਇਹ ਗ੍ਰਿਫਤਾਰੀ ਹੋਈ ਹੈ, ਉਸ ਨੂੰ ਲੈ ਕੇ ਪਰਿਵਾਰ ਜਿਹੜਾ ਕਈ ਤਰ੍ਹਾਂ ਦੇ ਸਵਾਲ ਜਿਹੜਾ ਉਠਾ ਰਿਹਾ ਹੈ। ਚਾਰ ਗ੍ਰਾਮ ਆਈਸ ਉਹਨਾਂ ਕੋਲੋਂ ਬਰਾਮਦ ਹੋਈ ਹੈ, ਫਿਲੌਰ ਦੇ ਵਿੱਚ ਗ੍ਰਿਫਤਾਰੀ ਹੋਈ ਹੈ, ਕਾਨੂੰਨੀ ਕਾਰਵਾਈ ਚੱਲ ਰਹੀ ਹੈ ਤੇ ਅਸੀਂ ਅੰਮ੍ਰਿਤਪਾਲ ਸਿੰਘ ਹੁਣਾਂ ਦੇ ਘਰ ਵਿੱਚ ਮੌਜੂਦ ਹਾਂ। ਸਾਡੇ ਨਾਲ ਇਸ ਇਲਾਕੇ ਦੇ ਜਿਹੜੇ ਇਸ ਜਥੇਬੰਦੀ ਦੇ ਸੇਵਾਦਾਰ ਨੇ, ਇਸ ਜਥੇਬੰਦੀ ਦੇ ਸਾਥੀ ਨੇ, ਚਰਨਜੀਤ ਸਿੰਘ ਭਿੰਡਰ। ਇਲੈਕਸ਼ਨ 'ਚ ਵੀ ਇਹਨਾਂ ਨੇ ਕਾਫੀ ਅਹਿਮ ਰੋਲ ਅਦਾ ਕੀਤਾ, ਉਹਨਾਂ ਦੇ ਪਿਤਾ ਜੀ ਦੇ ਨਾਲ ਅਕਸਰ ਹੁੰਦੇ ਨੇ। ਤਾਂ ਭਿੰਡਰ ਸਾਹਿਬ, ਕੀ ਲੱਗਦਾ ਤੁਹਾਨੂੰ ਇਸ ਕੇਸ ਦੇ ਵਿੱਚ, ਤੁਸੀਂ ਤੇ ਕੰਪੇਨ 'ਚ ਵੀ ਇਕੱਠੇ ਸੀ, ਤੁਹਾਨੂੰ ਕਦੀ ਲੱਗਾ ਕਿ ਇਹ ਹਰਪ੍ਰੀਤ ਹੁਣੀ ਨਸ਼ੇ ਦਾ ਸੇਵਨ ਕਰਦੇ ਆ?
ਗਗਨ ਜੀ, ਮੈਂ ਬੇਨਤੀ ਕਰਾਂਗਾ ਤੁਹਾਡੇ dainiksavera ਨੂੰ ਕਿ ਜੇਕਰ ਤੁਸੀਂ ਆਏ ਜੇ ਤੇ ਸਾਡਾ ਇਹ ਜਿਹੜਾ ਪੱਖ ਆ ਜ਼ਰੂਰ ਮਤਲਬ ਨਾਲ ਚਲਾਇਆ ਜਾਵੇ, ਪਲੀਜ਼ ਮਿਸ ਨਾ ਕੀਤਾ ਜਾਵੇ। ਦੇਖੋ, ਕੰਪੇਨ ਦੇ ਵਿੱਚ ਸਾਨੂੰ ਤੇ ਭਾਈ Harpreet Singh ਜੀ ਬਾਹਰ ਰਹਿੰਦੇ ਸੀਗੇ, ਹੁਣ ਮਿਲੇ ਆ। ਸਭ ਤੋਂ ਮੇਨ ਜਮਾਤ ਹੁੰਦੀ ਪਿੰਡ। ਪਿੰਡ ਦੇ ਵਿੱਚ ਸਾਰੀਆਂ ਪਾਰਟੀਆਂ ਇੱਥੇ ਜਿਹੜੀਆਂ ਵਾ, ਸਾਰੀਆਂ ਪਾਰਟੀਆਂ ਤੋਂ ਲੋਕ ਬਿਲੋਂਗ ਕਰਦੇ ਆ। ਤੁਸੀਂ ਪਿੰਡ ਦੇ ਕਿਸੇ ਵੀ ਕੋਨੇ ਖੜ੍ਹ ਕੇ, ਕਿਸੇ ਵੀ ਗੋਲੀ ਗਲੀ 'ਚ ਖੜ੍ਹ ਕੇ ਪੁੱਛ ਲਓ ਕਿ ਇਹ ਪਰਿਵਾਰ ਹਰਪ੍ਰੀਤ ਦਾ ਜਿਹੜਾ ਭਾਈ ਸਾਹਿਬ ਦਾ ਵੱਡਾ ਭਰਾ Harpreet Singh ਆ, ਕੀ ਇਹੋ ਜਿਹੇ ਚੱਕਰ ਵਿੱਚ ਕਦੀ ਹੈਗਾ ਸੀਗਾ? ਦੂਜੀ ਬੇਨਤੀ, ਅੱਜ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਭਾਈ ਅੰਮ੍ਰਿਤਪਾਲ ਸਿੰਘ ਦੀ। ਸਿਰਫ ਇਹ ਜਿਹੜੀਆਂ ਮੌਕੇ ਦੀ ਸਰਕਾਰ ਤੇ ਰਵਾਇਤੀ ਪਾਰਟੀਆਂ ਅਨਸਿਕਿਉਰ ਮਹਿਸੂਸ ਕਰ ਰਹੀਆਂ ਆਪਣਾ ਆਉਣ ਵਾਲਾ ਪੋਲੀਟੀਕਲ ਜੀਵਨ, ਪਾਰਟੀਆਂ ਤੇ ਪਾਰਟੀਆਂ ਦੇ ਜਿਹੜੇ ਰਾਜਨੇਤਾ, ਇਹਨਾਂ ਕਰਕੇ ਸਾਰੇ ਇਹ ਕੋਝੇ ਹੱਥ ਕੰਡੇ ਬਣਾ ਰਹੇ ਆ। ਅੱਜ ਤੇ ਚਾਰ ਪੰਜ ਗ੍ਰਾਮ ਦੀ ਜਿਹੜੀ ਆ ਉਹ ਇਹ ਕਰਨ ਬਹਿ ਗਏ ਆ ਪ੍ਰੈਸ ਕਾਨਫਰੰਸ। ਕੀ ਕਦੀ ਹੋਰ ਮਸਲਿਆਂ ਦੇ ਵਿੱਚ ਚਾਰ ਪੰਜ ਗ੍ਰਾਮ ਦੀ, ਦੋ ਗ੍ਰਾਮ ਦੀ, ਚਾਰ ਗ੍ਰਾਮ ਦੀ ਕਦੀ ਪੀਸੀ ਕੀਤੀ ਗਈ ਆ? ਇਸ ਤੋਂ ਇਲਾਵਾ ਭਾਈ ਸਾਹਿਬ ਦੇ ਪਰਿਵਾਰਕ ਮੈਂਬਰ, ਜਦੋਂ ਆਪਾਂ ਉੱਥੇ ਉਹਨਾਂ ਦੀ ਜੇਲ੍ਹ ਤਬਦੀਲ ਵਾਸਤੇ ਉੱਤੇ ਮੰਗ ਰੱਖੀ ਸੀਗੀ ਚੌਂਕ ਦੇ ਵਿੱਚ, ਅੰਮ੍ਰਿਤਸਰ ਸਾਹਿਬ ਵਿਖੇ ਸਾਰਾਗੜ੍ਹੀ ਚੌਂਕ ਦੇ ਵਿੱਚ ਇੱਕ ਚੇਤਨਾ ਮਾਰਚ ਸ਼ੁਰੂ ਕਰਨਾ ਸੀ ਸ੍ਰੀ ਦਮਦਮਾ ਸਾਹਿਬ ਦੀ ਧਰਤੀ ਤੋਂ ਨਮਸਕਾਰ ਕਰਕੇ, ਉਦੋਂ ਪਰਿਵਾਰ ਦੇ ਛੇ ਮੈਂਬਰ, ਦੋ ਭਾਈ ਸਾਹਿਬ ਦੇ ਚਾਚਾ ਜੀ, ਇੱਕ ਭਾਈ ਸਾਹਿਬ ਦੇ ਚਾਚੀ ਜੀ, ਇੱਕ ਭਾਈ ਸਾਹਿਬ ਦੇ ਮਾਤਾ ਜੀ, ਭਾਈ ਸਾਹਿਬ ਦੇ ਇੱਕ ਭੂਆ ਜੀ, ਇੱਕ ਭਾਈ ਗੁਰਪ੍ਰੀਤ ਸਿੰਘ ਦੇ ਧਰਮ ਪਤਨੀ, ਛੇਆਂ ਨੂੰ ਗ੍ਰਿਫਤਾਰ ਕੀਤਾ ਸੱਤ ਇਕਵੰਜਾ ਤੇ ਸੱਤ ਇਕਵੰਜਾ ਦੇ ਬਦਲੇ ਚੌਦਾਂ ਦਿਨ ਨਿਆਂਇਕ ਹਿਰਾਸਤ ਵਿੱਚ ਰੱਖਿਆ। ਜਿਹੜਾ ਉਹਨਾਂ ਕੋਲੋਂ ਕੀ ਕੁਝ ਉਹਨਾਂ ਚਿਰ ਗ੍ਰਿਫਤਾਰ ਕੀਤਾ ਗਿਆ ਸੀ, ਜਿਹੜਾ ਕਿ ਚੌਦਾਂ ਦਿਨ ਉਹਨਾਂ ਨੂੰ ਸੱਤ ਇਕਵੰਜਾ ਦੇ ਤਹਿਤ ਹੀ ਜੇਲ੍ਹ ਵਿੱਚ ਰੱਖਣਾ ਪੈ ਗਿਆ। ਇੱਕ ਸੱਤ ਇਕਵੰਜਾ ਦੀ ਜ਼ਮਾਨਤ ਜੇਕਰ ਕੋਈ ਪਿੰਡ ਦਾ ਲੜਾਈ ਝਗੜੇ ਵਾਲਾ ਬੰਦਾ, ਲੜਾਕਾ ਬੰਦਾ ਵੀ ਕਰ ਲਵੇ, ਜੇ ਉਹਨੂੰ ਦੋ ਵਜੇ ਜਾਂ ਬਾਰਾਂ ਵਜੇ ਪੁਲਿਸ ਗ੍ਰਿਫਤਾਰ ਕਰਦੀ ਹੈ ਤੇ ਦੋ ਵਜੇ ਐਸਡੀਐਮ ਉਹਦੀ ਇੱਕ ਸਕੂਟਰ ਦੀ ਆਰਸੀ ਤੇ ਜ਼ਮਾਨਤ ਲੈ ਲੈਂਦਾ ਜੀ।
ਮੈਂ ਮੈਂ ਇਸ ਕੇਸ ਤੇ ਆਉਣਾ ਭਿੰਡਰ ਸਾਹਿਬ, ਤੁਸੀਂ ਇਹ ਦੱਸੋ ਕਿ ਇਹ ਇਸ ਕੇਸ ਦੇ ਵਿੱਚ ਲੱਗਦਾ ਕੀ ਆ ਤੁਹਾਨੂੰ? ਕਿਉਂਕਿ ਮੈਂ ਤੁਹਾਨੂੰ ਸਵਾਲ ਤਾਂ ਪੁੱਛਿਆ, ਜਦੋਂ ਤੁਸੀਂ ਪਿੰਡਾਂ 'ਚ ਜਾਂਦੇ ਸੀਗੇ ਤੁਸੀਂ ਇਹ ਵੀ ਪ੍ਰਚਾਰ ਕਰਦੇ ਸੀਗੇ ਕਿ ਲੋਕਾਂ ਦੇ ਪੁੱਤਾਂ ਨੂੰ ਨਸ਼ਿਆਂ ਤੋਂ ਬੁਲਾਉਣਾ ਬਚਾਉਣਾ ਤੇ ਅੰਮ੍ਰਿਤਪਾਲ ਸਿੰਘ ਹੁਣਾਂ ਨੂੰ ਵੋਟ ਪਾਓ, ਤੇ ਹੁਣ ਨਸ਼ੇ ਦਾ ਹੀ ਐਫ ਆਈ ਆਰ ਹੋ ਗਈ ਆ, ਸਵਾਲ ਤੇ ਇਸ ਪਰਿਵਾਰ ਤੇ ਵੀ ਉੱਠਣੇ ਸ਼ੁਰੂ ਹੋ ਗਏ।
ਬਿਲਕੁਲ। ਦੇਖੋ, ਪਤਾ ਗੱਲ ਕੀ ਆ, ਉਹਨਾਂ ਨੂੰ ਪਤਾ ਸੀਗਾ ਕਿ ਇਹਨਾਂ ਦਾ ਜਿਹੜਾ ਸਮਰਥਨ ਆ ਨਾ, ਜੋ ਇਹਨਾਂ ਨੇ ਲਹਿਰ ਸ਼ੁਰੂ ਕੀਤੀ ਨਸ਼ਿਆਂ ਤੇ, ਇੱਥੇ ਜੱਲੂਪੁਰ ਦੇ ਵਿੱਚ ਕਿੱਡਾ ਵੱਡਾ ਕੈਂਪ ਬਣ ਗਿਆ ਸੀਗਾ, ਕਿੰਨੇ ਲੋਕ ਪੰਜਾਬ ਮਾਵਾਂ ਦੇ ਪੁੱਤ ਆਣ ਕੇ ਇੱਥੇ ਬਾਣੀ ਨਾਲ ਜੁੜਨ ਲੱਗ ਪਏ ਸੀ, ਨਸ਼ਾ ਛੱਡਣ ਲੱਗ ਪਏ ਸੀ। ਤੇ ਉਹਨਾਂ ਨੇ ਜਿੱਦਾਂ ਨਸ਼ਿਆਂ ਤੋਂ ਹੀ ਸਾਨੂੰ ਜਿਹੜਾ ਮਤਲਬ ਜਿਹੜਾ ਦਬਾਉਣ ਦੀ ਕੋਸ਼ਿਸ਼ ਕੀਤੀ ਆ, ਨਸ਼ਿਆਂ ਦੀ ਸਟੋਰੀ ਬਣਾ ਕੇ ਆਈਸ ਵੇਖੋ ਹੁਣ ਕਹਿ ਰਹੇ ਆਈਸ ਆ, ਆਈਸ ਕਦੇ ਛੇ ਮਹੀਨੇ ਸਾਲ ਪਹਿਲਾਂ ਤੇ ਕਦੇ ਪੰਜਾਬ 'ਚ ਆਈ ਨਹੀਂ। ਉਹ ਭਾਈ ਅੰਮ੍ਰਿਤਪਾਲ ਸਿੰਘ ਦੇ ਭਰਾਈ ਭਰਾ ਕੋਈ ਆਈਸ ਆਉਣੀ ਸੀ, ਉਹ ਵੀ ਉਹ ਜਿਹੜੀ ਫਿਲੌਰ ਥਾਣੇ ਦੇ ਵਿੱਚ ਜਲੰਧਰ ਦੇ ਵਿੱਚ ਆਉਣੀ ਸੀਗੀ। ਇੱਕ ਚਾਰ ਗ੍ਰਾਮ ਆਈਸ ਜਿਹੜੀ ਆ ਉਹ ਮਤਲਬ ਇੰਨਾ ਉਹਨਾਂ ਦਾ ਜਿਹੜਾ ਦਿਮਾਗ ਦਾ ਜਿਹੜਾ ਵਾ ਉਹ ਜਿਹੜਾ ਵਾ ਮਤਲਬ ਉਹਦਾ ਦਿਮਾਗ ਇੰਨਾ ਉਹਨਾਂ ਦਾ ਛੋਟਾ ਹੈਗਾ ਕਿ ਉਹਨਾਂ ਨੇ ਚਾਰ ਗ੍ਰਾਮ ਲੈ ਕੇ ਤੇ ਫਿਲੌਰ ਤੇ ਲੁਧਿਆਣੇ ਤੁਰਿਆ ਫਿਰਨਾ ਹੈਗਾ, ਜਿਹੜਾ ਕਿ ਵਿਦੇਸ਼ ਵਿੱਚ ਪੂਰਾ ਟਰਾਂਸਪੋਰਟ ਦਾ ਕਾਰੋਬਾਰ ਕਰ ਰਿਹਾ, ਚੜ੍ਹਦੀ ਕਲਾ ਵਾਲਾ। ਇਹ ਸਾਰੀ ਇੱਕ ਸਟੋਰੀ ਬਣਾਈ ਗਈ। ਹੁਣ ਦੇਖੋ, ਸਟੋਰੀ ਮੇਲ ਨਹੀਂ ਖਾਂਦੀ। ਐਸਐਸਪੀ ਸਾਹਿਬ ਦੇ ਬਿਹਾਫ ਤੇ ਔਨ ਏਅਰ ਗੱਲ ਔਨ ਏਅਰ ਗੱਲ ਕਹਿ ਰਿਹਾ ਕਿ ਅਸੀਂ ਐਸਐਸਪੀ ਸਾਹਿਬ ਤੋਂ ਪੁਸ਼ਟੀ ਕੀਤੀ ਆ ਤੇ ਐਸਐਸਪੀ ਸਾਨੂੰ ਕਿਹਾ ਕਿ ਅਸੀਂ ਵੀਡੀਓ ਬਣਾਈ ਉਸ ਮੌਕੇ ਤੇ ਸਾਡੇ ਪੁਲਿਸ ਸਟਾਫ ਨੇ ਕਿ ਉਹ ਨਸ਼ੇ ਦੇ ਵਿੱਚ ਧੁੱਤ ਸੀ। ਪਰ ਐਸਐਸਪੀ ਸਾਹਿਬ ਜਦੋਂ ਖੁਦ ਪੀਸੀ ਕਰ ਰਹੇ ਆ, ਉਹ ਕਹਿ ਰਹੇ ਆ ਜੀ ਨਸ਼ੇ ਕਰਨ ਦੀ ਤਿਆਰੀ ਸੀ। ਹੁਣ ਇਹ ਦੋ ਗੱਲਾਂ ਦੇ ਮੇਲ ਨਹੀਂ ਆਪਣੀਆਂ, ਇਹਨਾਂ ਦੀਆਂ ਅੱਜ ਦੀਆਂ ਨਹੀਂ ਮੇਲ ਖਾ ਰਹੀਆਂ। ਸੋ ਇਹ ਸਾਰੀ ਸਟੋਰੀ
ਨਹੀਂ ਚਲੋ ਜੇ ਮੈਂ ਮੰਨਦੇ ਆ ਮੇਲ ਨਹੀਂ ਖਾ ਰਹੀਆਂ, ਜੇ ਮਤਲਬ ਉਹਨਾਂ ਕੋਲ ਹੋਵੇ ਵੀ, ਜੇ ਤੁਸੀਂ ਇਹੋ ਕਹਿੰਦੇ ਚਲੋ ਪੀ ਨਹੀਂ ਰਿਹਾ ਸੀ, ਉਹਨਾਂ ਦੇ ਕੋਲ ਸੀਗੇ, ਤਾਂ ਕੋਲ ਹੋਣੀ ਵੀ ਤੁਹਾਨੂੰ ਕੀ ਲੱਗਦਾ ਕਿ ਕੋਲ ਹੋ ਸਕਦੀ ਉਹਨਾਂ ਦੇ?
ਦੇਖੋ ਜੀ, ਕੋਲ ਕੀ ਜਿਹੜੀ ਜਿਹੜਾ ਪ੍ਰਸ਼ਾਸਨ ਆ, ਜਿਹੜਾ ਸਿਸਟਮ ਆ, ਮਸ਼ੀਨਰੀ ਆ, ਜਿਹੜੀ ਸਰਕਾਰ ਬੁਖਲਾਈ ਹੋਈ ਆ, ਜਿਹੜੀ ਕਿ ਨਸ਼ਿਆਂ ਦੇ ਮੁੱਦੇ ਤੇ ਹੋਂਦ ਵਿੱਚ ਆਈ ਸੀ, ਜਿਹੜੀ ਸਰਕਾਰ ਨੇ ਕਿਹਾ ਸੀ ਇੱਕ ਹਫ਼ਤੇ ਦੇ ਵਿੱਚ, ਕੈਪਟਨ ਨੇ ਚਾਰ ਹਫ਼ਤੇ ਕਿਹਾ ਸੀਗਾ, ਤੇ ਇਹ ਕੇਜਰੀਵਾਲ ਸਾਹਿਬ ਨੇ ਇੱਥੇ ਆਣ ਕੇ ਕਸਮ ਜਿਹੜੀਆਂ ਗਰੰਟੀਆਂ ਦਿੰਦੇ ਸੀਗੇ, ਇਹਨਾਂ ਦੀ ਪਹਿਲੀ ਕਿ ਦੂਜੀ ਗਰੰਟੀ ਸੀ ਕਿ ਇੱਕ ਹਫ਼ਤੇ ਦੇ ਵਿੱਚ ਨਸ਼ਾ ਖਤਮ ਕਰ ਦਿਆਂਗੇ, ਜਿਹਨੂੰ ਕਿ ਢਾਈ ਸਾਲ ਹੋ ਗਏ ਆ। ਤੇ ਅੱਜ ਜਿਹੜੇ ਵਿਧਾਇਕ ਜਿਹੜਾ ਵਿਧਾਇਕ ਜਿੱਥੋਂ ਦਾ ਚੁਣਿਆ ਗਿਆ, ਉਹਦੇ ਪਿੰਡ 'ਚ ਹੀ ਸਭ ਤੋਂ ਵੱਧ ਨਸ਼ਾ ਵਿਕਦਾ। ਅੱਜ ਸਾਡੇ ਲਾਗੇ ਟੌਂਗ ਪਿੰਡ ਆ, ਵੀਹ ਘਰ ਸ਼ਰਾਬ ਵੇਚਦੇ ਆ, ਦੂਜੀ ਜਿਹੜੀ ਜ਼ਹਿਰੀਲੀ ਸ਼ਰਾਬ। ਸ਼ਾਮ ਨੂੰ ਪਤਾ ਕਰ ਲਓ ਕਿਸੇ ਪਿੰਡ ਚੋਂ ਰਈਏ ਚੋਂ ਵੀ ਸ਼ਰਾਬ ਕਿੱਥੋਂ ਮਿਲਦੀ, ਉਹ ਪਤਾ ਜਿਹੜਾ ਪੀਣ ਵਾਲਾ ਕਹੂਗਾ ਵੀ ਟੌਂਗਾਂ ਤੋਂ ਮਿਲਦੀ। ਇਹ ਜਿਹੜੇ ਆਪ ਇਹਨਾਂ ਦੇ ਵਿਧਾਇਕ ਜਿਹੜੇ ਆ ਸ਼ਰਾਬਾਂ ਵਿਕਾ ਰਹੇ ਪਿੰਡਾਂ ਦੇ ਵਿੱਚ, ਨਸ਼ੇ ਦੇ ਮਾਮਲੇ 'ਚ ਫੇਲ ਨਹੀਂ ਗਏ। ਇਹ ਜਾਣ ਬੁੱਝ ਕੇ ਇਹਨਾਂ ਦੇ ਜਿਹੜੇ ਪੁਰਾਣੇ ਸੁਦਾਗਰ ਸੀਗੇ ਉਹ ਸਾਰੇ ਤੱਕੜੀਆਂ ਕੰਡੇ ਇਹਨਾਂ ਨੂੰ ਦੇ ਗਏ ਆ, ਸਿਰਫ ਬੰਦੇ ਬਦਲੇ ਆ। ਉਹ ਸਰਕਾਰ ਉਹੀ ਹੀ ਸਾਨੂੰ ਇੱਕ ਨਸ਼ੇ ਦੇ ਮੁੱਦੇ ਦੇ ਉੱਤੇ ਸਾਨੂੰ ਸੰਗਤ ਨੂੰ ਇੱਕ ਜਿਹੜਾ ਵਾ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰ ਰਹੇ ਆ। ਪਰ ਸਿੱਖ ਸੰਗਤ ਸਾਰਾ ਕੁਝ ਜਾਣਦੀ ਆ ਕਿ ਪਰਿਵਾਰ ਦਾ ਕੋਈ ਵੀ ਮੈਂਬਰ ਇਹਨਾਂ ਨੇ ਜਿਹੜਾ ਵਾ ਲੀਗਲ ਤੌਰ ਤੇ ਕਾਲੇ ਕਾਗਜ਼ ਕਰਨ ਤੋਂ ਬਿਨਾਂ ਨਹੀਂ ਛੱਡਿਆ। ਸਿਰਫ ਇਹੀ ਭਾਈ Harpreet Singh ਜਿਹੜੇ ਉਹ ਬਚੇ ਸੀਗੇ, ਇਹਨਾਂ ਨੂੰ ਵੀ ਅੱਜ ਜਿਹੜਾ ਵਾ ਇਹਦੇ ਵਿੱਚ ਸਮੇਟ ਲਿਆ ਵਾ। ਪਰ ਗੁਰ ਜਿਹੜੀ ਆ ਸਾਡੀ ਜਿਹੜੀ ਆ ਸਿੱਖ ਕੌਮ ਹੈ ਪੂਰੀ ਚੜ੍ਹਦੀ ਕਲਾ 'ਚ ਆ।
ਪਰ ਇਹ ਪਤਾ ਲੱਗਾ ਕਰਨ ਕੀ ਗਏ ਸੀਗੇ ਲੁਧਿਆਣੇ, ਇਹਨਾਂ ਤੇ ਪਤਾ ਹੋਏਗਾ ਜੀ।
ਦੇਖੋ, ਅਸੀਂ ਜਿੱਦਾਂ ਤੁਸੀਂ ਘਰ ਆਏ ਜੇ, ਪੰਜ ਮਿੰਟ ਪਹਿਲਾਂ ਮੈਂ ਆਇਆ, ਅਸੀਂ ਭਾਈ ਭਾਈ ਸਾਹਿਬ ਨਾਲ ਗੱਲਬਾਤ ਹੀ ਕਰਨ ਆਏ ਸੀਗਾ ਕਿ ਮਤਲਬ ਇਹ ਨਹੀਂ, ਅਜੇ ਕੋਈ ਗੱਲ ਨਹੀਂ ਹੋਈ।
ਓਕੇ, ਦੱਸਿਆ ਕੁਝ ਪਰਿਵਾਰ ਨੇ?
ਉਹ ਤੋਂ ਪਹਿਲਾਂ ਸਾਨੂੰ ਤੁਸੀਂ ਮਿਲ ਗਏ ਜੇ।
ਹੂੰ
ਇਹ ਤਾਂ ਹੁਣ ਆਪਾਂ ਬੈਠਾਂਗੇ, ਸਾਰੀ ਗੱਲਬਾਤ ਆਪਾਂ ਜਿਹੜੀ ਆ ਜੋ ਵੀ ਆਪਾਂ ਸਾਰੀ ਆਪਾਂ ਇੱਕ ਦੋ ਦਿਨਾਂ ਦੇ ਵਿੱਚ ਰੱਖਾਂਗੇ।
ਕੋਈ ਜਥੇਬੰਦੀ ਵੱਲੋਂ ਕੋਈ ਕਾਰਵਾਈ ਜਾਂ ਕੋਈ ਪਰਿਵਾਰ ਦੇ ਨਾਲ ਕੋਈ ਕਾਨੂੰਨੀ ਕਾਰਵਾਈ ਹੋਏਗੀ ਜਾਂ ਇਸ ਤੋਂ ਅਗਲਾ ਕੋਈ?
ਨਹੀਂ, ਕਾਨੂੰਨੀ ਤੇ ਵੇਖੋ ਉਹਨਾਂ ਨੇ ਪਰਚਾ ਦਰਜ ਕਰਤਾ, ਉਹਨਾਂ ਨੇ ਮਤਲਬ ਹੋ ਸਕਦਾ ਰਿਮਾਂਡ ਵੀ ਲੈਣ, ਉਹ ਤੇ ਆਪਾਂ ਕੋਰਟ ਵਿੱਚ ਆਪਾਂ ਜਿਹੜਾ ਵਾ ਜ਼ਮਾਨਤ ਵਾਸਤੇ ਵਕੀਲ ਖੜਾ ਕਰਾਂਗੇ। ਉਸ ਤੋਂ ਬਾਅਦ ਆ ਜਿਹੜੀ ਸਾਡੇ ਜਿਹੜੇ ਆ ਸਿੰਘ ਗਏ ਆ ਜਿਹੜੇ ਸੇਵਾਦਾਰ ਸਿੰਘ ਮੇਨ, ਉਹ ਆਣ ਕੇ ਦੱਸਣਗੇ ਤੇ ਫਿਰ ਕੌਮ ਤੋਂ ਆਪਾਂ ਜੋ ਵੀ ਜਿਹੜੀ ਆ ਪੰਥਕ ਸ਼ਖਸੀਅਤਾਂ ਵਾ, ਜੋ ਸਾਨੂੰ ਸਲਾਹ ਦੇਣਗੀਆਂ, ਮਸ਼ਵਰਾ ਕਰਨਗੀਆਂ, ਉਸ ਹਿਸਾਬ ਨਾਲ ਪ੍ਰੋਗਰਾਮ ਦੇਵਾਂਗੇ।
ਠੀਕ ਹੈ, ਤੁਹਾਨੂੰ ਲੱਗਦਾ ਕਿ ਤੁਸੀਂ ਇਹੋ ਹੀ ਕਹਿਣਾ ਚਾਹੁੰਦੇ ਜੇ ਜੇ ਤੁਹਾਡੀ ਜਥੇਬੰਦੀ ਵੱਲੋਂ ਕਿ ਇਹ ਇੱਕ ਪਰਚਾ ਜਿਹੜਾ ਇਹ ਜਾਇਜ਼ ਨਹੀਂ ਆ?
ਨਹੀਂ ਲੱਗਦਾ ਨਹੀਂਗਾ। ਵੇਖੋ ਪਰਚਾ ਹਾਂ ਧਰਮ ਆਪਣਾ ਜਲਵੇੜਾ ਵਾ ਹਰਿਆਣੇ ਤੋਂ, ਕੀ ਨਾਂ ਉਹਦਾ ਮੁੰਡੇ ਦਾ, ਮਨਦੀਪ ਸਿੰਘ, ਉਹਨੇ ਇੱਕ ਵਾਟਰ ਕੈਨਨ ਦਾ ਮੂੰਹ ਮੋੜਿਆ ਸੀ।
ਮਨਦੀਪ।
ਅੱਜ ਉਹਦੇ ਬੰਦੇ ਦੇ ਹਾਲਾਤ ਵੇਖ ਲਓ। ਅੱਜ ਉਹਦਾ ਟਰੈਕਟਰ ਚਲਾਉਣ ਵਾਸਤੇ ਕੋਈ ਸਮਾਜ ਸੇਵੀ ਜਾ ਰਿਹਾ, ਕੋਈ ਖਾਦਾਂ ਪਾਉਣ ਵਾਸਤੇ ਉਹਦੀ, ਉਹਨੂੰ ਸਾਲ ਹੋ ਗਿਆ ਜੇਲ੍ਹ ਚੋਂ ਬਾਹਰ ਨਹੀਂ ਨਿਕਲਣ ਦੇਣ ਡੇ, ਉਹਦੇ ਗਿੱਟੇ ਗੋਡੇ ਸਾਰੇ ਤੋੜੇ ਹੋਏ ਆ। ਮਤਲਬ ਇੱਕ ਹਰਿਆਣੇ ਦੀ ਸਰਕਾਰ, ਆਪਾਂ ਕਹਿੰਦੇ ਨੇ ਲੱਗਦਾ ਲੱਗਦਾ ਨਹੀਂ, ਇਹ ਤੇ ਗਰੰਟੀ ਆ, ਹਰਿਆਣੇ ਦੀ ਸਰਕਾਰ ਪੰਜਾਬ ਦੇ ਵਿੱਚ ਆਣ ਕੇ ਸਾਡਾ ਮੁੰਡਾ ਮਾਰ ਜਾਂਦੇ ਆ ਤੇ ਹੁਣ ਕਹਿੰਦੇ ਸ਼ਾਰਟ ਗਨ, ਸ਼ਾਰਟ ਗਨ ਦਾ ਜਿਹੜਾ ਸੁਰਾਖ ਜਿਹੜਾ ਵਾ ਐਡਾ ਕੁ ਹੁੰਦਾ ਵਾ ਕਿ ਸਿਰ ਦੇ ਵਿੱਚ ਐਡਾ ਕੁ ਸੁਰਾਖ ਹੋਵੇ, ਸੰਗਰੌਰ ਨੇ ਤਾਂ ਸਿਰ ਸਿਰ ਨਾਲੋਂ ਧੜ ਨਾਲੋਂ ਸਿਰ ਅਲੱਗ ਕਰ ਦੇਣਾ ਹੈਗਾ।
ਮਤਲਬ ਇਹ ਸਾਰਾ ਲੱਗਦਾ ਨਹੀਂ, ਇੱਕ ਲੱਗਦਾ ਤੇ ਇੱਕ ਬਿਲਕੁਲ ਜਿਹਨੂੰ ਕਹਿੰਦੇ ਆ ਵੀ ਜਿਹਨੂੰ ਕਹਿੰਦੇ ਆ ਵੀ ਮਤਲਬ ਝੂਠ ਛੋਟੀ।
ਸ਼ਿਓਰਟੀ।
ਇਹ ਸਾਨੂੰ ਗਰੰਟੀ ਇਸ ਗੱਲ ਦੀ ਕਿ ਭਾਈ ਅੰਮ੍ਰਿਤਪਾਲ ਸਿੰਘ ਦੀ ਕਿਰਦਾਰ ਕੁਸ਼ੀ, ਪਹਿਲਾਂ ਨਸਲ ਕੁਸ਼ੀਆਂ ਕੀਤੀਆਂ ਜਾਂਦੀਆਂ ਸੀ ਉੱਨੀ ਸੌ ਚੁਰਾਸੀ ਵੇਲੇ, ਹੁਣ ਕਿਰਦਾਰ ਕੁਸ਼ੀਆਂ ਸ਼ੁਰੂ ਹੋ ਗਈਆਂ। ਹੁਣ ਜਿੱਦਾਂ ਪਿੱਛੇ ਦੇ ਲੱਖਾ ਸਿਧਾਣਾ ਦੇ ਉੱਤੇ ਹਰੀਕੇ ਵਾਲਾ ਜਿਹੜਾ ਕਾਂਡ ਜੋੜਿਆ ਸੀਗਾ ਕਿ ਇੱਥੋਂ ਬਰੂਦ ਫੜਿਆ ਗਿਆ, ਇੱਥੋਂ ਆਰ ਡੀ ਐਕਸ ਫੜੀ ਗਈ, ਜਦੋਂ ਦਬਾਅ ਬਣਿਆ ਉਹੀ ਸਰਕਾਰ ਪਰਚਾ ਵੀ ਕੈਂਸਲ ਕਰ ਗਈ। ਆ ਤੂਫਾਨ ਸਿੰਘ ਨੂੰ ਗ੍ਰਿਫਤਾਰ ਕੀਤਾ ਸੀ ਜਨਾਲੇ, ਜਿਹੜੇ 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 ਥਾਣੇ ਤੋਂ ਹੀ ਇਹ ਸਾਰਾ ਐਨ ਐਸ ਏ ਦਾ ਬਣਿਆ ਵਾ, ਉਹਨੂੰ ਪਹਿਲਾਂ ਗ੍ਰਿਫਤਾਰ ਕਰ ਲਿਆ, ਮੁੜ ਕੇ ਕੋਰਟ ਦੇ ਆਰਡਰਾਂ ਤੇ ਮੁੜ ਕੇ ਪੁਲਿਸ ਨੇ ਲਿਖ ਕੇ ਵੀ ਦੇ ਦਿੱਤਾ। ਜਾਂ ਪੁਲਿਸ ਪਹਿਲਾਂ ਸੱਚੀ ਸੀ ਕਿ ਬਾਅਦ 'ਚ ਸੱਚੀ ਸੀ?
ਹੂੰ
ਉਹ ਜਿਹੜਾ ਹਰੇ ਹਰੀਕੇ ਮਾਮਲਾ ਇਹਨਾਂ ਦਰਜ ਕੀਤਾ ਸੀ ਲੱਖੇ ਸਿਧਾਣੇ ਤੇ, ਉਹ 'ਚ ਪੁਲਿਸ ਪਹਿਲਾਂ ਸੱਚੀ ਸੀ ਕਿ ਬਾਅਦ ਸੱਚੀ ਸੀ? ਹੁਣ ਆਹ ਇਸ ਮਾਮਲੇ ਦੇ ਵਿੱਚ ਅਸੀਂ ਜਦੋਂ ਕੋਈ ਪ੍ਰੋਗਰਾਮ ਦੇਵਾਂਗੇ, ਅਸੀਂ ਕਾਨੂੰਨੀ ਚਾਰਜੋਈ ਕਰਾਂਗੇ।
ਅੱਛਾ, ਸੀਐਮ ਸਾਹਿਬ ਨੇ ਜਿਹੜੀ ਨਸ਼ਿਆਂ ਦੇ ਖਿਲਾਫ ਪਿਛਲੇ ਦਸ ਕੁ ਦਿਨ ਤੋਂ ਜਦੋਂ ਚੋਣਾਂ ਦਾ ਰਿਜ਼ਲਟ ਆਇਆ, ਉਸ ਤੋਂ ਬਾਅਦ ਸਖਤ ਆਰਡਰ ਕੀਤੇ ਨੇ ਕਿ ਨਸ਼ਿਆਂ ਦੇ ਖਿਲਾਫ ਜਿਹੜੀ ਕਾਰਵਾਈ ਕੀਤੀ ਜਾਣੀ ਚਾਹੀਦੀ ਆ, ਪੁਲਿਸ ਜਿਹੜੀ ਮਿਸ਼ਨ ਤੇ ਕੰਮ ਕਰੇਗੀ, ਕਮਿਸ਼ਨ ਤੇ ਨਹੀਂ ਕੰਮ ਕਰੇਗੀ। ਇਸ ਨੂੰ ਲੈ ਕੇ ਜਿਹੜੀ ਪੁਲਿਸ ਦੀ ਕਾਰਵਾਈ, ਇਸ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਗਗਨ ਜੀ, ਸਾਨੂੰ ਤੇ ਕਦੇ ਦਿਸੀ ਨਹੀਂ। ਤੁਸੀਂ ਵੀ ਰਈਏ ਦੇ ਲੋਕਲ ਰਹਿਣ ਵਾਲੇ ਜੇ, ਜੱਦੀ ਤੁਸੀਂ ਹੁਣ ਅੰਮ੍ਰਿਤਸਰ ਰਹਿੰਦੇ ਜਾਂ ਨਾਲ ਹੀ ਟੌਂਗ ਪਿੰਡ ਹੈ ਇੱਥੋਂ ਦੋ ਕਿਲੋਮੀਟਰ ਆਹ ਹੁਣ ਵੇਖ ਲਓ, ਭੱਠੀਆਂ ਲੱਗੀਆਂ ਹੋਣਗੀਆਂ, ਡਰਮ ਚੱਲਣ ਡੇ ਹੋਣਗੇ, ਸ਼ਾਮ ਨੂੰ ਉਸੇ ਪਿੰਡ 'ਚ ਸਾਰੀ ਸ਼ਰਾਬ ਵਿਕਣੀ ਜ਼ਹਿਰੀਲੀ। ਸਾਨੂੰ ਤੇ ਦਿਖੀ ਨਹੀਂ ਕਿਤੇ, ਉਹ ਬਸ ਅਖਬਾਰਾਂ 'ਚ ਹੀ ਆ। ਜਿੱਦਾਂ ਅਖਬਾਰਾਂ ਦੇ ਵਿੱਚ ਰੇਤ ਮਾਫੀਆ ਬੰਦ ਹੋਇਆ, ਜਿੱਦਾਂ ਅਖਬਾਰਾਂ ਦੇ ਵਿੱਚ ਟਰਾਂਸਪੋਰਟ ਮਾਫੀਆ ਬੰਦ ਹੋਇਆ, ਜਿੱਦਾਂ ਕੇਬਲ ਮਾਫੀਆ ਬੰਦ ਹੋਇਆ, ਉਹ ਸਾਰਾ ਜਿਹੜਾ ਵਾ ਅਖਬਾਰਾਂ 'ਚ ਹੀ ਆ, ਉਹ ਸਾਰਾ ਪ੍ਰੈਸ 'ਚ ਹੀ ਆ, ਤੇ ਪ੍ਰੈਸ 'ਚ ਹੀ ਉਹ ਸਰਕਾਰ ਚਲਾਉਣ ਡੇ ਆ।
ਹੂੰ
ਕਦੀ ਉਹਨਾਂ ਨੇ ਪ੍ਰੈਸ ਕਾਨਫਰੰਸ ਜਿੱਦਾਂ ਇੱਦਾਂ ਸਾਹਮਣੇ ਕੀਤੀ, ਇੱਕ ਆਪਣਾ ਦਫ਼ਤਰ ਬਣਾਇਆ, ਉੱਥੋਂ ਪ੍ਰੈਸ ਕਾਨਫਰੰਸ ਕਰਦੇ ਹੋ, ਭੱਜਦੇ ਕਿਉਂ ਆਗੇ? ਸਾਹਮਣੇ ਮੈਦਾਨ 'ਚ ਆਣ ਕੇ ਪ੍ਰੈਸ ਕਾਨਫਰੰਸ ਕਰਨ, ਜਿੱਦਾਂ ਭਾਈ ਅੰਮ੍ਰਿਤਪਾਲ ਸਿੰਘ ਕਰਦੇ। ਮਤਲਬ ਸਾਰਾ ਕੁਝ ਇਹ ਪ੍ਰੈਸ ਦੇ ਵਿੱਚ ਹੀ ਰੱਖਿਆ ਜਾਂਦਾ, ਉਹ ਤੋਂ ਬਾਹਰ ਕੱਖ ਨਹੀਂ ਹੈਗਾ।
Thank you ਜੀ। ਦਾ ਇਹ ਚਰਨਜੀਤ ਸਿੰਘ ਭਿੰਡਰ ਜਿਹੜੇ ਬਾਬਾ ਬਕਾਲਾ ਇਲਾਕੇ ਦੇ ਜਿਹੜੇ ਨੇ ਸ਼ਖਸੀਅਤ ਨੇ, ਇਸ ਜਥੇਬੰਦੀ ਨਾਲ ਵੀ ਜੁੜੇ ਨੇ, ਪਰਿਵਾਰ ਦੇ ਨਾਲ ਵੀ ਕੰਪੇਨ ਦੇ ਵਿੱਚ ਵੀ ਮੋਹਰੀ ਰਹੇ। ਤਾਂ ਇਹਨਾਂ ਦਾ ਇਹੋ ਕਹਿਣਾ ਹੈ ਕਿ ਇੱਕ ਸਾਜ਼ਿਸ਼ ਲੱਗ ਰਹੀ ਹੈ, ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ। ਪਰ ਦੇਖਣਾ ਇਹ ਹੋਏਗਾ ਕਿ ਹੁਣ ਕਾਨੂੰਨੀ ਪੱਖ ਜਿਹੜਾ ਇਸ ਦੇ ਵਿੱਚ ਨੇ, ਅਸਲੀਅਤ ਕੀ ਹੈ, ਇਹ ਤਾਂ ਜਾਂ Harpreet Singh ਹੁਣੀ ਦੱਸ ਸਕਦੇ ਨੇ ਜਾਂ ਪੁਲਿਸ ਵੱਲੋਂ ਜੋ ਵਰਜ਼ਨ ਆ ਰਹੇ ਨੇ ਬਾਅਦ 'ਚ ਪਤਾ ਲੱਗੇਗਾ। ਪਰ ਪਰਿਵਾਰ ਦਾ ਤੇ ਜਾਂ ਉਹਨਾਂ ਦੀ ਜਥੇਬੰਦੀ ਦੇ ਸਾਥੀਆਂ ਦਾ ਇਹੋ ਕਹਿਣਾ ਹੈ ਕਿ ਇਹ ਇੱਕ ਸਾਜ਼ਿਸ਼ਨ ਪਰਚਾ ਦਿੱਤਾ ਗਿਆ ਹੈ ਔਰ ਇਹ ਇੱਕ ਜਾਣਬੁੱਝ ਕੇ ਉਹਨਾਂ ਨੂੰ, ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਯਕੀਨ ਹੈ ਕਿ ਇਹ ਇੱਕ ਸਰਾਸਰ ਝੂਠਾ ਕੇਸ ਹੈ ਤੇ ਪਰਿਵਾਰ ਦੀ ਕਿਰਦਾਰ ਕੁਸ਼ੀ ਜਿਹੜੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਪਰ ਪਰਿਵਾਰ ਜਿਹੜਾ ਉਹ ਪ੍ਰਿਪੇਅਰ ਹੈ ਕਿਉਂਕਿ ਉਹਨਾਂ ਨੇ ਇਸ ਤੋਂ ਵੱਡੇ ਵੀ ਕੇਸ ਜਿਹੜੇ ਨੇ ਦੇਖੇ ਨੇ। ਕੈਮਰਾ ਪਰਸਨ ਮੁਕੇਸ਼ ਬਾਵਾ ਦੇ ਨਾਲ ਗਗਨਦੀਪ ਸ਼ਰਮਾ, dainiksavera ਟੀਵੀ, ਅੰਮ੍ਰਿਤਸਰ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।